ਸ਼ੱਕ ਇੱਕ ਐਸੀ ਚੀਜ਼ ਹੈ, ਜੇ ਕਿਸੇ ਇਨਸਾਨ ਦੇ ਅੰਦਰ ਇਹ ਬੈਠ ਜੇ, ਇੱਕ ਵਾਰੀ ਦਿਮਾਗ ਦੇ ਵਿੱਚ ਬੈਠ ਜੇ, ਤਾਂ ਐਸਾ ਤੂਫਾਨ ਲੈ ਕੇ ਆਉਂਦਾ, ਕਈ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ, ਬੰਦੇ ਦਾ ਜੀਵਨ ਜਿਹੜਾ ਉਹ ਨਰਕ ਬਣ ਜਾਂਦਾ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਪੰਜ ਸਤੰਬਰ ਦੋ ਹਜ਼ਾਰ ਬਾਈ, ਇੰਗਲੈਂਡ ਇੰਗਲੈਂਡ ਦੇ ਹੈਂਡਲੇ ਵਿਕਟੋਰੀਆ ਰੋਡ ਦੇ ਉੱਪਰੋਂ ਕਿਸੇ ਦੀ ਫੋਨ ਕਾਲ ਜਾਂਦੀ ਹੈ ਪੁਲਿਸ ਸਟੇਸ਼ਨ ਦੇ ਵਿੱਚ। ਉੱਥੋਂ ਦੇ ਲੋਕਲ ਪੁਲਿਸ ਸਟੇਸ਼ਨ ਦੇ ਵਿੱਚ ਜਦੋਂ ਫੋਨ ਕਾਲ ਜਾਂਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚਦੀ ਹੈ। ਉੱਥੇ ਜਦੋਂ ਜਾ ਕੇ ਦੇਖਦੇ ਨੇ, ਇੱਕ ਲੜਕੀ ਦੀ ਲਾਸ਼ ਪਈ ਹੁੰਦੀ ਹੈ, ਨੌਜਵਾਨ ਲੜਕੀ ਹੁੰਦੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਉੱਥੇ ਪੁਲਿਸ ਪਹੁੰਚਦੀ ਹੈ, ਫੋਰੈਂਸਿਕ ਟੀਮਾਂ ਪਹੁੰਚਦੀਆਂ ਨੇ, ਉੱਥੋਂ ਸੈਂਪਲ ਇਕੱਠੇ ਕੀਤੇ ਜਾਂਦੇ ਨੇ, ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਹੈ ਤੇ ਉਹ ਕਮਰੇ ਦੇ ਵਿੱਚੋਂ ਘਰ ਦੇ ਜਦੋਂ ਸਬੂਤ ਇਕੱਠੇ ਕੀਤੇ ਜਾਂਦੇ ਨੇ ਤਾਂ ਉੱਥੇ ਇੱਕ ਚੀਜ਼ ਦਾ ਪਤਾ ਲੱਗਦਾ ਵੀ ਜਿਹੜੇ ਖੂਨ ਦੇ ਨਿਸ਼ਾਨ ਹੁੰਦੇ ਨੇ ਸੋਫੇ ਤੇ ਤੇ ਹੋਰ ਕਈ ਜਗ੍ਹਾ ਤੇ ਮਿਲਦੇ ਨੇ। ਤੇ ਇੱਕ ਚੀਜ਼ ਹੋਰ ਪੁਲਿਸ ਨੂੰ ਜਿਹੜੀ ਹੈਰਾਨ ਕਰਦੀ ਹੈ ਵੀ ਉਸ ਕਮਰੇ ਦੇ, ਉਹ ਘਰ ਦੇ ਵਿੱਚ ਹਰੇਕ ਸਮਾਨ ਆਪਣੀ ਜਗ੍ਹਾ ਤੇ ਪਿਆ ਹੁੰਦਾ। ਇਹ ਤੋਂ ਇਹ ਲੱਗਦਾ ਵੀ ਕਾਤਲ ਦੇ ਵਿੱਚ ਤੇ ਮਰਨ ਵਾਲੀ ਦੇ ਵਿੱਚ ਕੋਈ ਬਹੁਤਾ ਸੰਘਰਸ਼ ਨਹੀਂ ਹੋਇਆ, ਕਿਉਂਕਿ ਜੇ ਸੰਘਰਸ਼ ਹੋਇਆ ਹੁੰਦਾ ਤਾਂ ਚੀਜ਼ਾਂ ਇੱਧਰ-ਉੱਧਰ ਖਿਲਰੀਆਂ ਹੁੰਦੀਆਂ। ਹੁਣ ਉੱਥੋਂ ਸਬੂਤ ਇਕੱਠੇ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਹ ਕਤਲ ਤੋਂ ਕੁਝ ਮਿੰਟਾਂ ਦੇ ਵਿੱਚ ਹੀ ਪੁਲਿਸ ਉੱਥੇ ਪਹੁੰਚ ਜਾਂਦੀ ਹੈ। ਇਹ ਸਮੇਂ ਨੂੰ ਬਹੁਤ ਵਧੀਆ ਮੰਨਿਆ ਜਾਂਦਾ ਸਬੂਤ ਇਕੱਠੇ ਕਰਨ ਵਾਸਤੇ। ਵਾਰਦਾਤ ਤੋਂ ਕੁਝ ਸਮੇਂ ਦੇ ਵਿੱਚ ਉੱਥੇ ਸਬੂਤ ਮਿਲਣ ਦੇ ਜਿਹੜੇ ਚਾਂਸ ਹੁੰਦੇ ਨੇ ਬਹੁਤ ਜ਼ਿਆਦਾ ਹੁੰਦੇ ਨੇ। ਜਿਉਂ-ਜਿਉਂ ਸਮੇਂ ਬੀਤਦਾ ਜਾਂਦਾ ਹੈ, ਸਬੂਤ ਜਿਹੜੇ ਨੇ ਉਹ ਧੁੰਦਲੇ ਹੋਣੇ ਸ਼ੁਰੂ ਹੋ ਜਾਂਦੇ ਨੇ। ਹੁਣ ਜਦੋਂ ਪੁਲਿਸ ਉੱਥੇ ਦੇਖਦੀ ਹੈ, ਆਲੇ ਦੁਆਲੇ ਪੁੱਛਿਆ ਜਾਂਦਾ, ਆਂਢੀਆਂ ਗੁਆਂਢੀਆਂ ਤੋਂ ਪੁੱਛਿਆ ਜਾਂਦਾ ਵੀ ਇੱਥੇ ਕਿਸੇ ਨੇ ਕੁਝ ਵੇਖਿਆ ਹੋਵੇ ਜਾਂ ਕਿਸੇ ਸ਼ੱਕੀ ਬੰਦੇ ਨੂੰ ਦੇਖਿਆ ਹੋਵੇ, ਤੇ ਨਾਲ ਹੀ ਪੁਲਿਸ ਸੀਸੀਟੀਵੀ ਕੈਮਰੇ ਫਰੋਲਣੇ ਸ਼ੁਰੂ ਕਰਦੀ ਹੈ। ਜਦੋਂ ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ ਤਾਂ ਇੱਕ ਸਰਦਾਰ ਮੁੰਡਾ ਉਹਨਾਂ ਨੂੰ ਦਿਖਦਾ ਇਸ ਘਰ ਦੇ ਰੋਡ ਦੇ ਦੂਜੇ ਪਾਸਿਓਂ, ਉਹਦੇ ਹੱਥ ਦੇ ਵਿੱਚ ਚਾਕੂ ਹੁੰਦਾ। ਉਹ ਚੀਜ਼ ਦਿਖਦੀ ਹੈ। ਫਿਰ ਰਾਹਗੀਰਾਂ ਤੋਂ ਪੁੱਛਿਆ ਜਾਂਦਾ, ਫੋਟੋਆਂ ਦਿਖਾਈਆਂ ਜਾਂਦੀਆਂ ਨੇ। ਆਂਢੀਆਂ ਗਵਾਂਢੀਆਂ ਦਾ ਕਹਿਣਾ ਹੁੰਦਾ ਵੀ ਇਹ ਬੰਦਾ ਅਸੀਂ ਇੱਥੇ ਆਲੇ ਦੁਆਲੇ ਕਈ ਵਾਰ ਦੇਖਿਆ। ਹੁਣ ਸੀਸੀਟੀਵੀ ਕੈਮਰੇ ਜਦੋਂ ਹੋਰ ਚੈੱਕ ਕਰਦੇ ਨੇ ਤਾਂ ਉਹਨਾਂ ਦੇ ਵਿੱਚ ਵੀ ਉਹ ਬੰਦਾ ਕੈਦ ਹੁੰਦਾ। ਇਹ ਸਾਰਾ ਕੁਝ ਅਜੇ ਚੱਲਦਾ ਹੀ ਹੁੰਦਾ। ਪੁਲਿਸ ਜਦੋਂ ਘਰ ਦੇ ਬਾਹਰ ਹੁੰਦੀ ਹੈ ਤਾਂ ਇੱਕ ਸ਼ਖਸ ਉਹਨਾਂ ਦੇ ਕੋਲ ਪਹੁੰਚਦਾ, ਉਹਦੇ ਹੱਥ ਦੇ ਵਿੱਚ ਚਾਕੂ ਹੁੰਦਾ। ਹੁਣ ਪੁਲਿਸ ਵਾਲੇ ਦੇਖਦੇ ਨੇ ਵੀ ਜਿਹੜਾ ਬੰਦਾ ਅਸੀਂ ਕੁਝ ਸਮੇਂ ਪਹਿਲਾਂ ਸੀਸੀਟੀਵੀ ਦੇ ਵਿੱਚ ਦੇਖਿਆ ਸੀ ਵੀ ਇਹ ਹੂਬਹੂ ਉਹੀ ਹੈ। ਤੇ ਉਹ ਤੋਂ ਜਦੋਂ ਪੁੱਛਿਆ ਜਾਂਦਾ, ਉਹਦਾ ਕਹਿਣਾ ਹੁੰਦਾ ਵੀ ਇਹ ਕਤਲ ਮੈਂ ਕੀਤਾ ਹੁਣ ਤੋਂ ਕੁਝ ਸਮੇਂ ਪਹਿਲਾਂ ਤੇ ਇਸੇ ਹਥਿਆਰ ਦੇ ਨਾਲ ਕੀਤਾ। ਪੁਲਿਸ ਵਾਲੇ ਦੇਖਦੇ ਨੇ ਉਹ ਚਾਕੂ ਦੇ ਉੱਪਰ ਵੀ ਜਿਹੜੇ ਖੂਨ ਦੇ ਨਿਸ਼ਾਨ ਹੁੰਦੇ ਨੇ ਤੇ ਉਹਦੇ ਕੱਪੜਿਆਂ ਤੇ ਵੀ ਖੂਨ ਦੇ ਨਿਸ਼ਾਨ ਹੁੰਦੇ ਨੇ। ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹ ਹਥਿਆਰ ਵੀ ਕਬਜ਼ੇ ਦੇ ਵਿੱਚ ਲਿਆ ਜਾਂਦਾ ਹੈ। ਉਹਦਾ ਕਹਿਣਾ ਹੁੰਦਾ ਵੀ ਇਹ ਮੇਰੀ ਪਤਨੀ ਹੈ ਤੇ ਪੁੱਛਿਆ ਜਾਂਦਾ ਵੀ ਇਹਨੂੰ ਕਿਉਂ ਮਾਰਿਆ, ਤਾਂ ਉਹਦਾ ਕਹਿਣਾ ਹੁੰਦਾ ਵੀ ਸਾਡਾ ਝਗੜਾ ਹੋਇਆ, ਝਗੜੇ ਦੇ ਵਿੱਚ ਗੁੱਸੇ ਦੇ ਵਿੱਚ ਮੇਰੇ ਤੋਂ ਇਹ ਕਤਲ ਹੋਇਆ।
ਫਿਰ ਉਹ ਤੋਂ ਹੋਰ ਜਦੋਂ ਪੁਲਿਸ ਵਾਲੇ ਸਵਾਲ ਪੁੱਛਦੇ ਨੇ, ਉਸ ਤੋਂ ਬਾਅਦ ਉਹ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੰਦਾ। ਉਹਦਾ ਕਹਿਣਾ ਹੁੰਦਾ ਨੋ ਕਮੈਂਟਸ। ਜਦੋਂ ਵੀ ਉਹ ਕੋਈ ਸਵਾਲ ਕਰਦੇ ਨੇ ਤਾਂ ਇੱਕੋ ਹੀ ਗੱਲ ਵਾਰ-ਵਾਰ, no comments, no comments, no comments. ਹੋ ਸਕਦਾ ਉਦੋਂ ਤੱਕ ਉਹਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਹੋਵੇ ਵੀ ਮੈਂ ਗਲਤੀ ਕਰ ਚੁੱਕਿਆ, ਤੇ ਉਹਨੂੰ ਲੱਗਦਾ ਹੋਵੇ ਵੀ ਇਹ ਜਵਾਬ ਮੈਂ ਨਾ ਦੇ ਕੇ ਹੋ ਸਕਦਾ ਮੈਂ ਇਹ ਵਾਰਦਾਤ ਤੋਂ ਬਚ ਸਕਾਂ। ਉਹਨੂੰ ਪੁਲਿਸ ਸਟੇਸ਼ਨ ਲਿਜਾਇਆ ਜਾਂਦਾ ਹੈ, ਲਾਸ਼ ਦਾ ਪੋਸਟਮਾਰਟਮ ਹੁੰਦਾ ਤਾਂ ਉੱਥੇ ਵੀ ਪਤਾ ਲੱਗਦਾ ਵੀ ਉਹਦੀ ਛਾਤੀ ਦੇ ਖੱਬੇ ਪਾਸੇ ਇੱਕ ਚਾਕੂ ਬਹੁਤ ਡੂੰਘਾਈ ਦੇ ਵਿੱਚ ਮਾਰਿਆ ਹੁੰਦਾ ਉਹਦੇ ਦਿਲ ਦੇ ਕੋਲ, ਜਿਹਦੇ ਕਾਰਨ ਉਹਦੀ ਮੌਕੇ ਤੇ ਹੀ ਉੱਥੇ ਮੌਤ ਹੋ ਚੁੱਕੀ ਸੀ। ਤੇ ਉਹ ਤੋਂ ਜਦੋਂ ਵਾਰ-ਵਾਰ ਪੁੱਛਿਆ ਜਾਂਦਾ, ਉਹ ਕੁਝ ਵੀ ਨਹੀਂ ਦੱਸਦਾ। ਪੁਲਿਸ ਦੀ ਇਨਵੈਸਟੀਗੇਸ਼ਨ ਚੱਲਦੀ ਹੈ ਤੇ ਪਤਾ ਲੱਗਦਾ ਹੈ ਵੀ ਉਹ ਬੰਦਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕਈ ਵਾਰ ਕੈਦ ਹੁੰਦਾ। ਮਰਨ ਤੋਂ ਪਹਿਲਾਂ ਘਰ ਦੇ ਆਲੇ ਦੁਆਲੇ ਉਹ ਬਹੁਤ ਵਾਰ ਕਹਿ ਲਈਏ ਵੀ ਇੱਕ ਤਰ੍ਹਾਂ ਨਾਲ ਰੇਕੀ ਕਰਦਾ ਹੋਇਆ ਦਿਖਦਾ ਹੈ। ਫਿਰ ਇੱਕ ਸਟੋਰ ਦਾ ਜਿਹੜਾ ਦੂਜੇ ਪਾਸੇ ਸਟੋਰ ਹੁੰਦਾ ਉਸੇ ਘਰ ਤੋਂ, ਉਹ ਸਟੋਰ ਦੇ ਜਦੋਂ ਸੀਸੀਟੀਵੀ ਚੈੱਕ ਕੀਤੇ ਜਾਂਦੇ ਨੇ, ਉੱਥੇ ਚਾਕੂਆਂ ਦਾ ਇੱਕ ਸੈੱਟ ਖਰੀਦਦਾ ਹੋਇਆ ਦਿਖਦਾ ਉਹ। ਫਿਰ ਜਦੋਂ ਫੋਰੈਂਸਿਕ ਟੀਮਾਂ ਜਾਂਚ ਕਰਦੀਆਂ ਨੇ ਤਾਂ ਇਹ ਵੀ ਪਤਾ ਲੱਗਦਾ ਵੀ ਜਿਹੜਾ ਚਾਕੂ ਇਹਦੇ ਕੋਲ ਸੀ, ਉਹਦੇ ਜਦੋਂ ਸੈਂਪਲ ਲਏ ਜਾਂਦੇ ਨੇ, ਉਹ ਲੜਕੀ ਦੇ ਬਲੱਡ ਦੇ ਨਾਲ ਮਿਲਾਏ ਜਾਂਦੇ ਨੇ ਤਾਂ ਉਹਦੇ ਨਾਲ ਉਹ ਮੈਚ ਕਰਦਾ, ਪਤਾ ਲੱਗਦਾ ਵੀ ਇਸੇ ਚਾਕੂ ਦੇ ਨਾਲ ਕਤਲ ਹੋਇਆ। ਤੇ ਸੀਸੀਟੀਵੀ ਦੀ ਫੁਟੇਜ ਦੇ ਵਿੱਚ ਇਹ ਵੀ ਪਤਾ ਲੱਗਦਾ ਵੀ ਜਿਹੜੇ ਚਾਕੂ ਇਹਨੇ ਉੱਥੋਂ ਖਰੀਦੇ ਸੀ, ਉਹਨਾਂ ਦੇ ਵਿੱਚੋਂ ਹੀ ਇੱਕ ਹੀ ਚਾਕੂ ਸੀ। ਹੁਣ ਇਹ ਐਵੀਡੈਂਸ ਸਾਰੇ ਇਕੱਠੇ ਹੋਣੇ ਸ਼ੁਰੂ ਹੁੰਦੇ ਨੇ। ਫਿਰ ਇਹਦੀਆਂ ਫੋਨ ਦੀਆਂ ਲੋਕੇਸ਼ਨਾਂ ਕੱਢੀਆਂ ਜਾਂਦੀਆਂ ਤਾਂ ਲੋਕੇਸ਼ਨਾਂ ਤੋਂ ਪਤਾ ਲੱਗਦਾ ਵੀ ਇਹ ਘਰ ਦੇ ਆਲੇ ਦੁਆਲੇ ਹੀ ਘੁੰਮਦਾ ਰਿਹਾ, ਤੇ ਇਹ ਵੀ ਪਤਾ ਲੱਗਦਾ ਵੀ ਇਹਦਾ ਪਿੱਛਾ ਵੀ ਕਰਦਾ ਸੀ ਇਹ। ਹੁਣ ਜਦੋਂ ਸਾਰੇ ਸਬੂਤ ਇਹਦੇ ਸਾਹਮਣੇ ਰੱਖੇ ਜਾਂਦੇ ਨੇ ਤਾਂ ਉਸ ਸਮੇਂ ਦੇ ਜਿਹੜੇ ਇਨਵੈਸਟੀਗੇਸ਼ਨ ਆਫੀਸਰ ਹੁੰਦੇ ਨੇ, ਉਹਨਾਂ ਦਾ ਕਹਿਣਾ ਹੁੰਦਾ ਵੀ ਇਹ ਸਬੂਤ ਦੇਖ ਕੇ ਉਹ ਬੜੇ ਜ਼ੋਰ ਦੀ ਕੰਬਣ ਲੱਗ ਜਾਂਦਾ, ਉਸ ਤੋਂ ਬਾਅਦ ਰੋਣ ਲੱਗ ਜਾਂਦਾ। ਉਹਨਾਂ ਨੂੰ ਲੱਗਦਾ ਸੀ ਵੀ ਇਹ ਬੇਹੋਸ਼ ਹੋਏਗਾ, ਪਰ ਉਹ ਬੇਹੋਸ਼ ਨਹੀਂ ਹੁੰਦਾ। ਫਿਰ ਆਪਣੇ ਆਪ ਨੂੰ ਕੰਧ ਦਾ ਸਹਾਰਾ ਦੇ ਕੇ ਬੈਠਦਾ ਤੇ ਉਸ ਤੋਂ ਬਾਅਦ ਜਿਹੜੀ ਕਹਾਣੀ ਨਿਕਲ ਕੇ ਬਾਹਰ ਆਉਂਦੀ ਹੈ, ਕਹਾਣੀ ਸ਼ੁਰੂ ਹੁੰਦੀ ਹੈ ਇੰਡੀਆ ਇੰਡੀਆ ਦੇ ਪੁਣੇ ਤੋਂ। ਇਹ ਪਰਿਵਾਰ ਪੁਣੇ ਦਾ ਰਹਿਣ ਵਾਲਾ ਹੁੰਦਾ। ਪੁਣੇ ਦੇ ਵਿੱਚ ਰਹਿਣ ਵਾਲੇ ਰਵਿੰਦਰ ਸਿੰਘ ਕੋਹਲੀ, ਉਹਨਾਂ ਦੀ ਪਤਨੀ ਨਰਿੰਦਰ ਕੌਰ ਕੋਹਲੀ ਤੇ ਉਹਨਾਂ ਦਾ ਬੇਟਾ ਏਕਮ ਕੋਹਲੀ, ਇੱਕ ਉਹਨਾਂ ਦੀ ਬੇਟੀ ਸੀ ਹਰਲੀਨ ਕੌਰ ਕੋਹਲੀ, ਇੱਕ ਉਹਨਾਂ ਦੀ ਹੋਰ ਵੱਡੀ ਬੇਟੀ ਸੀ ਸਿਮਰਨ, ਜਿਹਦੀ ਕਿ ਮੈਰਿਜ ਹੋ ਚੁੱਕੀ ਸੀ ਸਤਪ੍ਰੀਤ ਸਿੰਘ ਗਾਂਧੀ ਦੇ ਨਾਲ। ਉਹਨਾਂ ਦੀ ਮੈਰਿਜ ਹੁੰਦੀ ਹੈ। ਮੈਰਿਜ ਤੋਂ ਬਾਅਦ ਉਹਨਾਂ ਦੇ ਘਰ ਇੱਕ ਬੱਚਾ ਜਨਮ ਲੈਂਦਾ। ਜਿਹੜੀ ਸਿਮਰਨ ਹੁੰਦੀ ਹੈ, ਉਹ ਹਾਕੀ ਦੀ ਬਹੁਤ ਵਧੀਆ ਪਲੇਅਰ ਹੁੰਦੀ ਹੈ, ਨੈਸ਼ਨਲ ਹਾਕੀ ਤੱਕ ਉਹ ਖੇਡ ਚੁੱਕੀ ਸੀ। ਅੱਗੇ ਉਹਨੂੰ ਉਮੀਦ ਸੀ ਵੀ ਉਹ ਇੰਡੀਆ ਹਾਕੀ ਦੇ ਵਿੱਚ ਵੀ ਸਿਲੈਕਟ ਹੋ ਸਕਦੀ ਹੈ, ਕਿਉਂਕਿ ਬਹੁਤ ਵਧੀਆ ਪਲੇਅਰ ਸੀ। ਪਰ ਪਰਿਵਾਰ ਨੂੰ ਅਚਾਨਕ ਪਤਾ ਲੱਗਦਾ ਵੀ ਹਾਰਟ ਅਟੈਕ ਦੇ ਨਾਲ ਉਹਦੀ ਮੌਤ ਹੁੰਦੀ ਹੈ। ਉਦੋਂ ਬਾਅਦ ਉਹਦਾ ਤਾਂ ਅੰਤਿਮ ਸੰਸਕਾਰ ਹੋ ਜਾਂਦਾ, ਸਾਰਾ ਕੁਝ ਨਿਬੜ ਜਾਂਦਾ, ਪਰ ਪਿੱਛੇ ਰਹਿ ਜਾਂਦਾ ਇੱਕ ਬੱਚਾ। ਤੇ ਇਹਨਾਂ ਦੀ ਦੂਜੀ ਬੇਟੀ ਹੁੰਦੀ ਹੈ ਹਰਲੀਨ ਕੌਰ। ਹਰਲੀਨ ਕੌਰ ਬਹੁਤ ਪੜ੍ਹੀ ਲਿਖੀ ਤੇ ਪੂਰੀ ਫੈਮਿਲੀ ਕਹਿ ਲਈਏ ਵੀ ਖੁੱਲੇ ਵਿਚਾਰਾਂ ਵਾਲੀ ਸੀ। ਹੁਣ ਇੱਥੇ ਜਿਹੜਾ ਹਰਲੀਨ ਕੌਰ ਦਾ ਪਰਿਵਾਰ ਹੁੰਦਾ, ਇਹਨਾਂ ਦਾ ਹਰਲੀਨ ਕੌਰ ਨੂੰ ਕਹਿਣਾ ਹੁੰਦਾ ਵੀ ਸਤਪ੍ਰੀਤ ਦਾ ਵਿਆਹ ਜੇ ਕਿਸੇ ਹੋਰ ਕੁੜੀ ਦੇ ਨਾਲ ਹੋਇਆ ਤਾਂ ਜਿਹੜਾ ਉਹਦਾ ਬੱਚਾ ਉਹ ਰੁੱਲ ਜਾਏਗਾ, ਜਿਹੜੀ ਉਹਦੀ ਕਹਿ ਲਈਏ ਵੀ ਸੌਤੇਲੀ ਮਾਂ ਆਏਗੀ ਉਹਦੇ ਨਾਲ ਵਿਹਾਰ ਕਦੇ ਵੀ ਵਧੀਆ ਨਹੀਂ ਕਰੇਗੀ।
ਜੇ ਤੂੰ ਉਹਦੇ ਨਾਲ ਵਿਆਹ ਕਰਾਨੀ ਹੈ ਤਾਂ ਉਹ ਬੱਚੇ ਨੂੰ ਇੱਕ ਮਾਂ ਮਿਲ ਜੇਗੀ, ਮਾਸੀ ਤੇ ਮਾਂ ਦੇ ਵਿੱਚ ਕੋਈ ਵੀ ਫਰਕ ਨਹੀਂ। ਹਾਲਾਂਕਿ ਜਿਹੜੀ ਹਰਲੀਨ ਕੌਰ ਹੁੰਦੀ ਹੈ ਬਹੁਤ ਪੜ੍ਹੀ ਲਿਖੀ ਹੁੰਦੀ ਹੈ, ਖੁੱਲੇ ਵਿਚਾਰਾਂ ਵਾਲੀ ਹੁੰਦੀ ਹੈ, ਪਰ ਸੀ ਇੱਕ ਬਹੁਤ ਵਧੀਆ ਪਰਿਵਾਰ ਦੀ ਤੇ ਸੁਲਝੀ ਹੋਈ ਲੜਕੀ ਸੀ। ਉਹ ਆਪਣੇ ਪਰਿਵਾਰ ਦੀ ਗੱਲ ਮੰਨਦੀ ਹੈ, ਆਪਣੇ ਸੁਪਨੇ ਆਪਣੀਆਂ ਖੁਸ਼ੀਆਂ ਨੂੰ ਛੱਡ ਕੇ ਉਹ ਬੰਦੇ ਦੇ ਨਾਲ ਜਿਹਦਾ ਉਹਦਾ ਕੋਈ ਮੈਚ ਨਹੀਂ ਸੀ, ਜਿਹੜਾ ਕਿ ਉਹਦੀ ਵੱਡੀ ਭੈਣ ਦਾ ਪਤੀ ਸੀ ਤੇ ਇੱਕ ਬੱਚੇ ਦਾ ਪਿਓ ਵੀ ਸੀ, ਉਹਦੇ ਨਾਲ ਉਹ ਵਿਆਹ ਕਰਾਂਦੀ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਸਾਰਾ ਕੁਝ ਠੀਕ ਚੱਲਦਾ ਹੈ। ਇਹਨਾਂ ਦੇ ਘਰ ਇੱਕ ਹੋਰ ਬੇਟਾ ਜਨਮ ਲੈਂਦਾ ਹੈ। ਇੱਕ ਹਰਲੀਨ ਦੀ ਵੱਡੀ ਭੈਣ ਦਾ ਬੇਟਾ ਹੁੰਦਾ ਹੈ ਸਿਮਰਨ ਦਾ ਤੇ ਇੱਕ ਹਰਲੀਨ ਕੌਰ ਦਾ। ਇਹ ਦੋਨੋਂ ਬੱਚਿਆਂ ਨੂੰ ਮਾਂ ਦਾ ਪਿਆਰ ਦਿੰਦੀ ਹੈ, ਉਹਨਾਂ ਦਾ ਬਰਾਬਰ ਪਾਲਣ ਪੋਸ਼ਣ ਕੀਤਾ ਜਾਂਦਾ ਹੈ। ਵਿਆਹ ਨੂੰ ਪੰਜ ਛੇ ਸਾਲ ਬੀਤਦੇ ਨੇ ਤੇ ਜਿਹੜਾ ਪਰਿਵਾਰ ਹੁੰਦਾ ਹੈ, ਦੋ ਹਜ਼ਾਰ ਇੱਕੀ ਦੇ ਵਿੱਚ ਹਰਲੀਨ ਕੌਰ ਇੰਗਲੈਂਡ ਜਾਂਦੀ ਹੈ ਆਪਣੀ ਪੜ੍ਹਾਈ ਵਾਸਤੇ। ਜਿਹੜਾ ਉਹਦਾ ਪਤੀ ਹੁੰਦਾ ਸਤਪ੍ਰੀਤ, ਉਹ ਵੀ ਵਿਹਲਾ ਹੁੰਦਾ, ਕੋਈ ਕੰਮਕਾਰ ਉਹਨੂੰ ਹੁੰਦਾ ਨਹੀਂ, ਉਹ ਵੀ ਸਪਾਊਸ ਵੀਜ਼ੇ ਤੇ ਇੰਗਲੈਂਡ ਚਲਾ ਜਾਂਦਾ। ਜਿਹੜੇ ਬੱਚੇ ਹੁੰਦੇ ਨੇ ਉਹ ਹਰਲੀਨ ਦੇ ਮਾਪੇ ਕੋਲ ਯਾਨੀ ਕਿ ਨਾਨਾ ਨਾਨੀ ਦੇ ਕੋਲ ਪੂਨੇ ਦੇ ਵਿੱਚ ਰਹਿੰਦੇ ਨੇ। ਹੁਣ ਇਹ ਦੋਨੋਂ ਜਣੇ ਜਾ ਕੇ ਉੱਥੇ ਆਪਾਂ ਨੂੰ ਪਤਾ ਹੀ ਵੀ ਮਿਹਨਤ ਕਰਨੀ, ਪੈਸਾ ਕਮਾਉਣਾ, ਤੇ ਹਰਲੀਨ ਨਾਲ ਆਪਣੀ ਪੜ੍ਹਾਈ ਵੀ ਜਾਰੀ ਰੱਖਦੀ ਹੈ ਤੇ ਨਾਲ ਨਾਲ ਪਾਰਟ ਟਾਈਮ ਉਹ ਜੌਬ ਵੀ ਕਰਦੀ ਹੈ। ਪਰ ਉੱਥੇ ਜਾਣ ਸਾਰ ਜਿਹੜਾ ਸਤਪ੍ਰੀਤ ਹੁੰਦਾ, ਇੰਡੀਆ ਦੇ ਵਿੱਚ ਇਹਦਾ ਸੁਭਾਅ ਕੁਝ ਹੋਰ ਸੀ, ਉੱਥੇ ਜਾਣ ਸਾਰ ਇਹਦਾ ਸੁਭਾਅ ਦੇ ਵਿੱਚ ਬਹੁਤ ਵੱਡਾ ਚੇਂਜ ਆਉਂਦਾ। ਉਹ ਹਰ ਸਮੇਂ ਹਰਲੀਨ ਨੂੰ ਆਪਣੇ ਕੰਟਰੋਲ ਦੇ ਵਿੱਚ, ਕਾਲਜ ਕਦੋਂ ਜਾਣਾ, ਕਦੋਂ ਆਉਣਾ, ਕਿਹਦੇ ਨਾਲ ਮਿਲਣਾ, ਕਿੱਥੇ ਖੜਨਾ, ਹੁਣ ਇਹ ਉਹਦੇ ਤੇ ਇੱਕ ਤਾਂ ਕੰਟਰੋਲ ਕਰਨਾ ਸ਼ੁਰੂ ਕਰ ਦਿੰਦਾ। ਦੂਜੀ ਜਿਹੜੀ ਸਭ ਤੋਂ ਵੱਡੀ ਗੱਲ ਸੀ, ਸ਼ੱਕ ਇਹਦੇ ਅੰਦਰ ਪੈਦਾ ਹੁੰਦਾ। ਉਹ ਜਦੋਂ ਵੀ ਕਿਸੇ ਲੜਕੇ ਦੇ ਨਾਲ ਗੱਲ ਕਰਦੀ, ਇਹਦੇ ਦਿਮਾਗ ਦੇ ਵਿੱਚ ਇੱਕ ਸ਼ੱਕ ਪੈਦਾ ਹੁੰਦਾ ਵੀ ਉਹਦੇ ਨਾਲ ਗੱਲ ਕਿਉਂ ਕੀਤੀ, ਜਿਹਦੇ ਨਾਲ ਕੰਮ ਕਰਨ ਵਾਲੇ, ਇਹਦੇ ਨਾਲ ਪੜਨ ਵਾਲੇ, ਹਰ ਸਮੇਂ ਸ਼ੱਕ ਤੇ ਕੰਟਰੋਲ ਕਰਨਾ ਉਹਦੇ ਉੱਤੇ। ਹਰਲੀਨ ਜਿਹੜੀ ਹੁੰਦੀ ਹੈ ਉਹ ਪੜ੍ਹੀ ਲਿਖੀ ਲੜਕੀ ਸੀ। ਹੁਣ ਇਹ ਗੱਲਾਂ ਕਰਕੇ ਇਹਨਾਂ ਦੇ ਵਿੱਚ ਲੜਾਈ ਝਗੜੇ ਸ਼ੁਰੂ ਹੁੰਦੇ ਨੇ। ਲੜਾਈ ਝਗੜੇ ਫਿਰ ਜ਼ਿਆਦਾ ਖਤਰਨਾਕ ਰੂਪ ਜਦੋਂ ਲੈ ਲੈਂਦੇ ਨੇ, ਹਰਲੀਨ ਕੌਰ ਦੀ ਮਾਰਕੁੱਟ ਵੀ ਕਰਨ ਲੱਗ ਜਾਂਦਾ ਸਤਪ੍ਰੀਤ, ਜਿਹੜਾ ਕਿ ਨਾ ਤਾਂ ਇਹਦੇ ਬਰਾਬਰ ਪੜ੍ਹਿਆ ਲਿਖਿਆ ਹੁੰਦਾ, ਨਾ ਇਹਦੇ ਬਰਾਬਰ ਕੋਈ ਜੌਬ ਕਰਨ ਵਾਲਾ, ਨਾ ਇਹਦੇ ਬਰਾਬਰ ਪਰਸਨੈਲਿਟੀ, ਪਰ ਫਿਰ ਵੀ ਇਹਨੂੰ ਆਪਣੇ ਕੰਟਰੋਲ ਦੇ ਵਿੱਚ ਰੱਖਣਾ ਚਾਹੁੰਦਾ ਸੀ। ਹੁਣ ਇਹਨਾਂ ਦੇ ਵਿੱਚ ਬਗਾਵਤ ਪੈਦਾ ਹੁੰਦੀ ਹੈ ਜਦੋਂ ਗੱਲ ਹੱਦੋਂ ਜ਼ਿਆਦਾ ਵੱਧ ਜਾਂਦੀ ਹੈ। ਹਰਲੀਨ ਆਪਣੇ ਮਾਪੇ ਨੂੰ ਸਾਰੀ ਗੱਲ ਦੱਸਦੀ ਹੈ ਵੀ ਮੇਰੇ ਤੇ ਇੰਨਾ ਕੰਟਰੋਲ ਕੀਤਾ ਜਾਂਦਾ, ਮੇਰੇ ਤੇ ਗੱਲ-ਗੱਲ ਤੇ ਸ਼ੱਕ ਕੀਤਾ ਜਾਂਦਾ, ਮੈਨੂੰ ਮਾਰਿਆ ਕੁੱਟਿਆ ਜਾਂਦਾ। ਹਰਲੀਨ ਦੇ ਮਾਪਿਓ ਦਾ ਕਹਿਣਾ ਹੁੰਦਾ ਵੀ ਤੂੰ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਘਰੇਲੂ ਹਿੰਸਾ ਦੀ ਸ਼ਿਕਾਇਤ ਕਰ, ਤੂੰ ਇਹਦੇ ਬਾਰੇ ਐਫ ਆਈ ਆਰ ਕਰਾ। ਪਰ ਹਰਲੀਨ ਕੌਰ ਉੱਥੇ ਸਾਰਾ ਕੁਝ ਨਹੀਂ ਕਰਦੀ, ਕਹਿ ਲਈਏ ਵੀ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਜਾਂ ਕਿਸੇ ਵੀ ਕਾਰਨ ਕਰਕੇ ਉਹ ਪੁਲਿਸ ਕੋਲ ਨਹੀਂ ਜਾਂਦੀ। ਇਹ ਇਹਦੀ ਸਭ ਤੋਂ ਵੱਡੀ ਤੇ ਅਖੀਰਲੀ ਗਲਤੀ ਸੀ।
ਪਰ ਹਰਲੀਨ ਕੌਰ ਕੀ ਕਰਦੀ ਹੈ? ਇਹ ਤੋਂ ਅੱਡ ਹੋ ਜਾਂਦੀ ਹੈ ਵੀ ਆਪਾਂ ਹੁਣ ਇਕੱਠੇ ਨਹੀਂ ਰਹਿ ਸਕਦੇ। ਤੇ ਜਦੋਂ ਇਹ ਤੋਂ ਅੱਡ ਹੋਣ ਵਾਸਤੇ ਉਹ ਆਪਣੇ ਘਰ ਜਾਂਦੀ ਹੈ, ਸਮਾਨ ਪੈਕ ਕਰਦੀ ਹੈ ਆਪਣਾ, ਉੱਥੇ ਉਸ ਸਮੇਂ ਸਤਪ੍ਰੀਤ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੁੰਦੀ ਹੈ। ਉਸ ਸਮੇਂ ਵੀ ਉਹਨੂੰ ਮਾਰਿਆ ਕੁੱਟਿਆ ਜਾਂਦਾ ਹੈ। ਪਰ ਹਰਲੀਨ ਹੁਣ ਫੈਸਲਾ ਲੈ ਚੁੱਕੀ ਸੀ, ਮਨ ਬਣਾ ਚੁੱਕੀ ਸੀ ਵੀ ਇਸ ਸ਼ਖਸ ਦੇ ਨਾਲ ਮੈਂ ਆਪਣੀ ਜ਼ਿੰਦਗੀ ਨਹੀਂ ਬਤੀਤ ਕਰਨੀ ਤੇ ਮੈਂ ਇਹਦੇ ਨਾਲ ਨਹੀਂ ਰਹਿ ਸਕਦੀ। ਉਹ ਆਪਣਾ ਸਮਾਨ ਲੈ ਕੇ ਜਿੱਥੇ ਰਹਿੰਦੇ ਹੁੰਦੇ ਨੇ ਕ੍ਰਿਕਸਟਾਲ ਦੇ ਬਰਲੀ ਦੇ ਵਿੱਚ, ਉੱਥੇ ਹੈਂਡਗਲੇ ਦੇ ਵਿਕਟੋਰੀਆ ਰੋਡ ਤੇ ਆ ਕੇ ਰਹਿਣਾ ਸ਼ੁਰੂ ਕਰਦੀ ਹੈ। ਹੁਣ ਇਸ ਗੱਲ ਦਾ ਸਤਪ੍ਰੀਤ ਦੇ ਦਿਮਾਗ ਦੇ ਉੱਤੇ ਇੰਨਾ ਅਸਰ ਹੁੰਦਾ ਵੀ ਇਹਦੀ ਹਿੰਮਤ ਕਿਵੇਂ ਹੋਈ ਮੈਨੂੰ ਛੱਡ ਕੇ ਜਾਣ ਦੀ, ਇਹ ਗੱਲ ਉਹਨੂੰ ਬਰਦਾਸ਼ਤ ਨਹੀਂ ਹੁੰਦੀ। ਹੁਣ ਇਹਦਾ ਪਿੱਛਾ ਕਰਨਾ ਸ਼ੁਰੂ ਕਰਦਾ, ਇਹਦੇ ਫੋਨ ਟੈਪ ਕਰਨੇ ਸ਼ੁਰੂ ਕਰਦਾ ਤੇ ਜਿੱਥੇ ਵੀ ਇਹ ਜਾਂਦੀ ਹੈ, ਜਿਹਦੇ ਨਾਲ ਮਿਲਦੀ ਹੈ, ਹਰ ਚੀਜ਼ ਦਾ ਪਤਾ ਕੀਤਾ ਜਾਂਦਾ ਹੈ। ਹੁਣ ਸੀਸੀਟੀਵੀ ਦੇ ਵਿੱਚ ਵੀ ਕੈਦ ਹੁੰਦਾ ਵੀ ਇਹਦੇ ਘਰ ਦੇ ਵਿੱਚ ਇਹਦੋਂ ਪਹਿਲਾਂ ਚਾਰ ਤੋਂ ਪੰਜ ਵਾਰੀ ਜਾ ਕੇ ਆਇਆ ਸੀ। ਜਦੋਂ ਕਿ ਉੱਥੇ ਹਰਲੀਨ ਨਹੀਂ ਮਿਲਦੀ, ਇਹ ਵਾਪਸ ਆ ਜਾਂਦਾ। ਉਦੋਂ ਬਾਅਦ ਇਹ ਚਾਕੂ ਖਰੀਦੇ ਜਾਂਦੇ ਨੇ ਇਹਦੇ ਵੱਲੋਂ ਤੇ ਪੰਜ ਸਤੰਬਰ ਦੋ ਹਜ਼ਾਰ ਬਾਈ ਨੂੰ ਇਹ ਫਿਰ ਉਹਦੇ ਘਰ ਪਹੁੰਚਦਾ ਤੇ ਡੋਰਬੈਲ ਵਜਾਈ ਜਾਂਦੀ ਹੈ। ਉਸ ਸਮੇਂ ਹਰਲੀਨ ਕੌਰ ਘਰ ਦੇ ਵਿੱਚ ਹੁੰਦੀ ਹੈ ਤੇ ਜਦੋਂ ਬਾਹਰ ਆਉਂਦੀ ਹੈ, ਉੱਥੇ ਹੀ ਇਹਨਾਂ ਦੀ ਬਹਿਸ ਹੁੰਦੀ ਹੈ। ਹੁਣ ਹਰਲੀਨ ਕੌਰ ਨੂੰ ਇਸ ਗੱਲ ਦਾ ਨਹੀਂ ਸੀ ਪਤਾ, ਪਰ ਜਿਹੜਾ ਸਤਪ੍ਰੀਤ ਹੁੰਦਾ ਹੈ ਆਪਣੇ ਨਾਲ ਚਾਕੂ ਲੈ ਕੇ ਗਿਆ ਸੀ ਤੇ ਇਹ ਚਾਕੂ ਦੇ ਨਾਲ ਉਹਦੇ ਛਾਤੀ ਦੇ ਉੱਪਰ ਬਹੁਤ ਜ਼ੋਰਦਾਰ ਵਾਰ ਕਰਦਾ ਤੇ ਉਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਸਮੇਂ ਉਹਦੇ ਹੱਥਾਂ ਤੇ ਵੀ ਥੋੜੇ ਬਹੁਤ ਨਿਸ਼ਾਨ ਹੁੰਦੇ ਨੇ, ਕਹਿ ਲਈਏ ਵੀ ਇੱਕ ਦੋ ਪੈਸੇ ਉਹ ਸੰਘਰਸ਼ ਦੇ ਨਾਲ ਕਰਦੀ ਹੈ, ਉਹਨੂੰ ਮੌਕਾ ਹੀ ਨਹੀਂ ਦਿੱਤਾ ਜਾਂਦਾ। ਉਹਦੀ ਮੌਤ ਹੋਣ ਤੋਂ ਬਾਅਦ, ਇਹਦਾ ਕਤਲ ਕਰਨ ਤੋਂ ਬਾਅਦ ਇਹ ਉੱਥੋਂ ਜਾਂਦਾ। ਫਿਰ ਇਹਦੇ ਦਿਮਾਗ ਦੇ ਵਿੱਚ ਇਹ ਵੀ ਕਿਤੇ ਆਉਂਦਾ ਵੀ ਜੇ ਮੈਂ ਆਪਣਾ ਅਪਰਾਧ ਆਪ ਕਬੂਲ ਕਰਾਂ ਤਾਂ ਮੈਨੂੰ ਸਜ਼ਾ ਜਿਹੜੀ ਹੈ ਉਹ ਘੱਟ ਮਿਲੇਗੀ, ਵੀ ਮੇਰੇ ਤੋਂ ਗੁੱਸੇ ਦੇ ਵਿੱਚ ਅਚਾਨਕ ਹੋਇਆ ਕਤਲ ਹੈ। ਪਰ ਪੁਲਿਸ ਨੇ ਜਿਹੜੇ ਸਬੂਤ ਇਕੱਠੇ ਕੀਤੇ ਸੀ, ਸਟੋਰ ਦੇ ਉੱਪਰੋਂ ਚਾਕੂ ਪਹਿਲਾਂ ਖਰੀਦਦੇ ਹੋਏ ਇਹਨੂੰ ਪਾਇਆ, ਫਿਰ ਉਹਦੇ ਘਰ ਦੇ ਆਲੇ ਦੁਆਲੇ ਰੇਕੀ ਕਰਦੇ ਇਹਨੂੰ ਪਾਇਆ, ਲੋਕੇਸ਼ਨਾਂ ਨਾਲ ਵੀ ਪਤਾ ਲੱਗਿਆ ਵੀ ਉਸ ਘਰ ਦੇ ਆਲੇ ਦੁਆਲੇ ਰਹਿੰਦਾ ਸੀ। ਇਹ ਸਾਰਾ ਕੁਝ ਪੁਲਿਸ ਨੂੰ ਪਤਾ ਲੱਗਦਾ ਵੀ ਇਹ ਸਾਰਾ ਕੁਝ ਇਹਦਾ ਪਹਿਲਾਂ ਹੀ ਪ੍ਰੀ ਪਲਾਨ ਸੀ, ਇਹ ਕਰਨਾ ਚਾਹੁੰਦਾ ਸੀ। ਤੇ ਪੁਲਿਸ ਨੂੰ ਉੱਥੋਂ ਇਹਦੇ ਘਰ ਦੀ ਤਲਾਸ਼ੀ ਲੈਣ ਤੇ ਇੱਕ ਚਿੱਠੀ ਵੀ ਮਿਲਦੀ ਹੈ, ਜਿਹਦੇ ਵਿੱਚ ਲਿਖਿਆ ਹੋਇਆ ਸੀ ਵੀ ਮੈਂ ਆਪਣੇ ਅਪਮਾਨ ਦਾ ਬਦਲਾ ਲਿਆ, ਜਿਹੜਾ ਮੇਰਾ ਨਿਰਾਦਰ ਕੀਤਾ ਉਹਦਾ ਬਦਲਾ ਲਿਆ। ਹੁਣ ਇਹ ਸਾਰੇ ਸਬੂਤ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ ਤੇ ਉੱਥੇ ਇਹ ਸਾਬਤ ਹੁੰਦਾ ਹੈ, ਵਕੀਲਾਂ ਦੀ ਬਹਿਸ ਹੁੰਦੀ ਹੈ, ਵਕੀਲ ਇਹਦੇ ਵਕੀਲ ਦਾ ਜਿਹੜਾ ਹੁੰਦਾ ਸਾਬਤ ਇਹ ਕਰਨਾ ਵੀ ਇਹ ਗੁੱਸੇ ਦੇ ਵਿੱਚ ਹੋਇਆ ਕਤਲ ਹੈ, ਪਰ ਦੂਜੇ ਵਕੀਲ ਜੇ ਸਾਬਤ ਕਰ ਦੇਣ ਵੀ ਇਹ ਪ੍ਰੀ ਪਲਾਨ ਹੈ, ਇਹ ਸੋਚ ਸਮਝ ਕੇ ਕੀਤਾ ਹੋਇਆ ਕਤਲ ਹੈ, ਤਾਂ ਉਹਦੇ ਵਿੱਚ ਇਹਦੀ ਸਜ਼ਾ ਜਿਹੜੀ ਹੈ ਉਹ ਵੱਧ ਜਾਂਦੀ ਹੈ। ਹੁਣ ਜਿਹੜੇ ਸਬੂਤ ਸੀ, ਸਬੂਤ ਸਾਰੇ ਇਹਦੇ ਖਿਲਾਫ ਸੀ ਤੇ ਉੱਥੋਂ ਇਹ ਸਾਬਤ ਹੁੰਦਾ ਵੀ ਇਹਨੇ ਪੂਰੀ ਸੋਚ ਸਮਝ ਕੇ ਇਹ ਕਤਲ ਕੀਤਾ।
ਫਿਰ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਕੋਰਟ ਇੱਕ ਫੈਸਲਾ ਲੈਂਦੀ ਹੈ, ਇਹਨੂੰ ਤੇਈ ਸਾਲ ਤੇ ਚਾਰ ਮਹੀਨੇ ਦੀ ਸਜ਼ਾ ਦਿੱਤੀ ਜਾਂਦੀ ਹੈ ਬਿਨਾਂ ਪੈਰੋਲ ਤੋਂ। ਕਰੀਬ ਉਸ ਸਮੇਂ ਦੀ ਉਮਰ ਹੁੰਦੀ ਹੈ ਸੈਂਤੀ ਤੋਂ ਅਠੱਤੀ ਸਾਲ। ਤੇਈ ਸਾਲ ਆਪਾਂ ਉਹਦੇ ਵਿੱਚ ਜੋੜਦੇ ਹਾਂ ਤਾਂ ਸੱਠ ਸਾਲ ਦੇ ਆਸ-ਪਾਸ ਹੋ ਕੇ ਬਾਹਰ ਆਏਗਾ ਜੇ ਜਿਉਂਦਾ ਰਿਹਾ। ਇੱਕ ਸ਼ੱਕ ਦੇ ਕਾਰਨ ਹੱਸਦਾ ਵਸਦਾ ਪਰਿਵਾਰ ਉੱਜੜ ਗਿਆ। ਆਪਣੀ ਸਾਰੀ ਜ਼ਿੰਦਗੀ ਇਹਦੀ ਜੇਲ੍ਹ ਦੇ ਵਿੱਚ, ਉਹ ਵੀ ਨਰਕ। ਹੁਣ ਜਿਹੜੇ ਹਰਲੀਨ ਕੌਰ ਦੇ ਮਾਂ-ਬਾਪ ਸੀ, ਹਿੰਦੁਸਤਾਨ ਟਾਈਮਸ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਵੀ ਇਹਨੇ ਜਿਹੜੀ ਸਾਡੀ ਬੇਟੀ ਦਾ ਹਾਰਟ ਅਟੈਕ ਆਇਆ, ਇਹਨੇ ਸਾਨੂੰ ਸੂਚਨਾ ਦਿੱਤੀ ਤੇ ਸਾਡੇ ਪਹੁੰਚਣ ਤੋਂ ਪਹਿਲਾਂ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ। ਸਾਨੂੰ ਇਹ ਤੇ ਬਿਲਕੁਲ ਵੀ ਸ਼ੱਕ ਨਹੀਂ ਹੋਇਆ, ਪਰ ਹੁਣ ਮੈਨੂੰ ਕਿਤੇ ਨਾ ਕਿਤੇ ਸ਼ੱਕ ਹੈ ਵੀ ਸਾਡੀ ਬੇਟੀ ਨਾਲ ਪਹਿਲਾਂ ਵੀ ਜ਼ਰੂਰ ਕੁਝ ਗਲਤ ਹੋਇਆ। ਤੇ ਇਹ ਜਿਹੜਾ ਕਤਲ ਹੁੰਦਾ, ਇਹ ਇੰਗਲੈਂਡ ਦੇ ਵਿੱਚ ਹੁੰਦਾ, ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਜਿਹੜੀ ਮੇਰੀ ਪਹਿਲੀ ਬੇਟੀ ਦਾ ਕਤਲ ਸੀ ਉਹ ਇੰਡੀਆ ਦੇ ਵਿੱਚ ਹੋਇਆ ਸੀ ਤੇ ਮੈਂ ਇੰਡੀਆ ਦੇ ਵਿੱਚ ਵੀ ਕੋਰਟ ਦੇ ਅੱਗੇ ਅਪੀਲ ਕਰਾਂਗਾ, ਇਹਦੇ ਖਿਲਾਫ ਕੇਸ ਖੋਲ੍ਹਣ ਦੀ ਅਪੀਲ ਕੀਤੀ ਜਾਏਗੀ ਵੀ ਉਹ ਕੇਸ ਦੀ ਵੀ ਇਨਵੈਸਟੀਗੇਸ਼ਨ ਹੋਵੇ। ਉਮੀਦ ਕਰਾਂਗੇ ਵੀ ਜੇ ਉਹਦਾ ਕਤਲ ਹੋਇਆ ਤਾਂ ਉਹਨੂੰ ਵੀ ਇਨਸਾਫ ਮਿਲੇ, ਪਰ ਤੇਈ ਸਾਲ ਇੰਗਲੈਂਡ ਦੀ ਜੇਲ੍ਹ ਦੇ ਵਿੱਚ ਰਹੇਗਾ। ਤੇ ਸਭ ਤੋਂ ਵੱਧ ਨੁਕਸਾਨ ਹੋਇਆ ਉਹ ਬੱਚਿਆਂ ਦਾ। ਦੋਨੋਂ ਬੱਚਿਆਂ ਦੀਆਂ ਮਾਵਾਂ ਇਸ ਬੇਵਕੂਫ ਬੰਦੇ ਕਾਰਨ ਮਾਰੀਆਂ ਗਈਆਂ। ਤੇ ਅਖੀਰ ਜਿਹੜਾ ਉਹਨਾਂ ਦਾ ਇਹ ਬਾਪ ਹੈ, ਪਰ ਬਾਪ ਵੀ ਜੇਲ੍ਹ ਦੇ ਵਿੱਚ ਸਾਰੀ ਜ਼ਿੰਦਗੀ ਜਿਹੜੀ ਆਉਣ ਵਾਲੀ ਉਹਨਾਂ ਦੀ ਅਨਾਥਾਂ ਵਾਲੀ, ਉਹ ਆਪਣੇ ਨਾਨਾ ਨਾਨੀ ਤੇ ਮਾਮੇ ਦੇ ਨਾਲ ਨੇ। ਪਰ ਮਾਂ-ਬਾਪ ਤੋਂ ਬਿਨਾਂ ਜਿਹੜੀ ਜ਼ਿੰਦਗੀ ਹੁੰਦੀ ਹੈ ਬਹੁਤ ਔਖੀ ਹੈ। ਸਾਰੀ ਜ਼ਿੰਦਗੀ ਮਾਂ-ਬਾਪ ਦਾ ਪਿਆਰ ਨਹੀਂ ਮਿਲਣਾ। ਉਹ ਬੱਚਿਆਂ ਦੇ ਨਾਲ ਬਹੁਤ ਬੁਰਾ ਹੋਇਆ। ਹਮੇਸ਼ਾ ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਹਮੇਸ਼ਾ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ। ਉਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।